ਜੱਗੂ ਭਗਵਾਨਪੁਰ ਦੇ ਪਰਿਵਾਰ ਦੇ ਵੱਲੋਂ ਪੰਜ ਘੰਟੇ ਤੋਂ ਵੱਧ ਸਮਾਂ ਕੀਤਾ ਹਾਈਵੇ ਜਾਮ। ਅਖੀਰ ਬਟਾਲਾ ਪੁਲਿਸ ਨੇ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਤੇ ਪਿੱਛੇ ਪਰਿਵਾਰ ਨੂੰ ਦਿੱਤੀ ਪੁਲਿਸ ਸੁਰੱਖਿਆ। ਬੀਤੇ ਦਿਨ ਜੱਗੂ ਭਗਵਾਨਪੁਰ ਦੀ ਮਾਤਾ ਹਰਜੀਤ ਕੌਰ ਦੇ ਹੋਏ ਕਤਲ ਮਾਮਲੇ 'ਚ ਅੱਜ ਮ੍ਰਿਤਕ ਹਰਜੀਤ ਕੌਰ ਅਤੇ ਕਰਨਵੀਰ ਸਿੰਘ ਦੇ ਪਰਿਵਾਰਕ ਮੈਂਬਰਾਂ ਵੱਲੋਂ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਦਿੱਤੇ ਧਰਨੇ ਪ੍ਰਦਰਸ਼ਨ ਨੂੰ ਉਹਨਾਂ ਵੱਲੋਂ ਕਰੀਬ ਪੰਜ ਘੰਟੇ ਤੋਂ ਬਾਅਦ ਚੁੱਕ ਲਿਆ। ਉੱਥੇ ਹੀ ਬਟਾਲਾ ਪੁਲਿਸ ਵੱਲੋਂ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਉਹਨਾਂ ਦੀ ਦਿੱਤੀ ਸ਼ਿਕਾਇਤ ਦੀ ਜਾਂਚ ਕੀਤੀ ਜਾਵੇਗੀ, ਉਸ ਦੇ ਨਾਲ ਹੀ ਪਰਿਵਾਰਾਂ ਨੂੰ ਵੀ ਸੁਰੱਖਿਆ ਦਿੱਤੀ ਜਾਵੇਗੀ। ਇਸ ਬਾਰੇ ਡੀਐਸਪੀ ਪਰਮਵੀਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਧਰ ਮ੍ਰਿਤਕ ਪਰਿਵਾਰ ਦੇ ਜੀਆਂ ਅਤੇ ਉਹਨਾਂ ਦੇ ਵਕੀਲ ਮੁਤਾਬਕ ਉਹਨਾਂ ਦੀ ਪੁਲਿਸ ਮੰਗ ਸੀ ਕਿ ਕਾਰਵਾਈ ਉਹਨਾਂ ਦੀ ਸ਼ਿਕਾਇਤ ਨੂੰ ਦੇਖਦੇ ਹੋਏ ਕੀਤੀ ਜਾਵੇ, ਜਿਸ ਬਾਰੇ ਬਟਾਲਾ ਪੁਲਿਸ ਨੇ ਉਹਨਾਂ ਨੂੰ ਲਿਖਤੀ ਆਸ਼ਵਾਸਨ ਦਿੱਤਾ ਅਤੇ ਇਸ ਦੇ ਨਾਲ ਹੀ ਪੁਲਿਸ ਸੁਰੱਖਿਆ ਦੇਣ ਦੀ ਵੀ ਮੰਗ ਮੰਨ ਲਈ। ਇਸ ਲਈ ਉਹ ਇਸ ਧਰਨੇ ਨੂੰ ਖਤਮ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਨਸਾਫ ਲੈਣ ਦੇ ਲਈ ਜੱਗੂ ਭਗਵਾਨਪੁਰੀ ਦੇ ਪਰਿਵਾਰ ਦੇ ਵੱਲੋਂ ਤਕਰੀਬਨ ਪੰਜ ਘੰਟੇ ਬਟਾਲਾ ਹਾਈਵੇ ਜਾਮ ਕੀਤਾ ਗਿਆ ਸੀ।
ਜਲਦੀ ਦੁਨੀਆ ਤੋਂ।
ਲਾਈਵ ਫੀਡ ਜਾਂਦੇ ਆ।
ਤੁਸੀਂ ਜਾਂ
ਸੰਸਕਾਰ ਨਹੀਂ ਕੀਤਾ ਜਾਵੇਗਾ ਜਦ ਤੱਕ ਉਹਨਾਂ ਨੂੰ
ਅਸੀਂ ਰੋਡ ਨਹੀਂ ਖੋਲਣਾ। ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਬੜੀ ਅਰੈਸਟ ਕੀਤੇ ਬੰਦੇ। ਸਾਡਾ ਘਰ ਜਾਣਦਾ, ਸਾਡਾ ਘਰ ਜਾਣਦਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਆ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਲੜਨ ਕਰਦੇ ਆ ਗਏ ਨੇ।
ਆਈ ਨਹੀਂ ਚੁੱਕਣੀ। ਸਾਡੇ ਦੋ ਘਰ ਉਜਾੜੇ ਇਹਨਾਂ ਨੇ, ਸਾਡੇ ਦੋ ਘਰ ਉਜਾੜੇ।
ਮੇਰੇ ਪੁੱਤ ਨੂੰ ਘਰ ਆਉਣ ਤੱਕ ਮਾਰਿਆ। ਉਦੋਂ ਮੇਰਾ ਤੁਸੀਂ ਕਿਸੇ ਨੇ ਆਣ ਕੇ ਪੁੱਛਿਆ।
ਪਾਇਆ ਉਹਦੀਆਂ ਰਾਤੀਆਂ ਕੀਤੀਆਂ, ਡਰਦੀ ਮਾਂ ਨੇ ਪੁੱਤ ਘੱਲਿਆ।
ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਹੀਂ ਤਾਂ ਮੈਂ ਡੀ ਆਪਣੇ ਐਸਐਸਪੀ ਦੇ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ।
ਹੁਣ ਉਹ ਮਾਂ ਘਲਾਤੀ ਤੇ ਪੁੱਤ ਘਲਾਤਾ ਤੇ ਮਾਂ ਮਾਰਤੀ।
ਮੇਰੇ ਕੋਲ ਅਜੇ ਕਾਲਾਂ ਜੀ, ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ, ਕੱਢਣ ਦਾ ਨਹੀਂ
ਮੈਂ ਪੁੱਤ ਕੱਢਿਆ, ਮੈਂ ਆਪਣੇ ਮੇਰੇ ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਪੁੱਤ ਸਰਪੰਚ ਆ ਹੈ ਹੈ ਮੈਂ ਆਪਣੇ ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਲਈ, ਮੈਂ ਕਦੀ ਨਹੀਂ ਕੋਠੇ ਸਰ ਆਪਣਾ ਬੱਚਾ ਭੇਜਣਾ।
ਉਹਨੇ ਉਤੋਂ ਤੇ ਹੁਣ ਉਹ ਚਲ ਗਿਆ। ਪਹਿਲਾਂ ਪੁੱਤ ਦੀ ਰੈਕੀ ਕੀਤੀ
ਸਰਪੰਚ ਬਣੇ ਆਪਾਂ ਹੈਂ।
ਸਰ ਜੀ, ਇਹਨਾਂ ਦੇ ਘਰ ਤੱਕ ਇਹਨਾਂ ਨੇ ਮੰਗੇ ਮੁੰਡੇ ਦੀ ਰੈਕੀ ਲਈ
ਮੇਰੇ ਬੱਚੇ ਦੀਆਂ ਰਾਤਾਂ ਦੀ ਨੀਂਦਰਾਂ। ਮੇਰਾ ਬੱਚਾ ਇੱਕ ਕਿਸਮ ਦਾ ਨਾ ਜੇ ਦਾਣਾ ਕਿਤੇ ਅਹ, ਬਾਹਰ ਜਾਂਦਾ, ਵੀਜ਼ਾ ਲੱਗਦਾ, ਮੇਰੇ ਬੱਚੇ ਨੂੰ ਤਾਂ ਵੈਸੇ ਹੀ ਹੋ ਗਿਆ ਹੈ।
ਅਪਸੈਟ ਹੋ ਗਿਆ।
ਨੈਸ਼ਨਲ ਦਾ ਨੈਸ਼ਨਲ ਹਾਈਵੇ ਜਿੱਥੇ ਮਰਜ਼ੀ, ਜਿੱਥੇ ਕਿਤੇ ਖੇਡ ਮੈਡਲ ਆਓ ਮੇਰੇ ਘਰ, ਮੇਰੇ ਬੱਚੇ ਦੇ ਮੈਡਲ ਵੇਖੋ। ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ ਕਿੱਥੇ ਵੀ ਕਿਤੇ ਵੀ ਹੈਂ।
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ ਗੈਂਗਸਟਰ ਕਹਿੰਦੇ।
ਮਾਸੀਆਂ ਮਾਮੇ ਕਹਿੰਦੇ ਆ, ਰੋਜ਼ ਇਹਨਾਂ ਨੇ ਆਣ ਆਣ ਕੇ ਮੇਰੇ ਬੂਹੇ ਖੜਕਾਏ ਹੈਂ।
ਵੀਰ ਜੀ, ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਫਿਰ ਇਹਨਾਂ ਨੇ ਮੈਂ- ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿੰਬੀ ਚੋਣਾ ਵਾ ਆ ਉਹਦੇ ਵੀਰ ਵਰਗਿਆਂ ਨੇ ਆਣਾ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ।
ਕਹਿੰਦਾ ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ ਲੱਗ ਪਏ, ਮੁੜ ਕੇ ਭੈਣ ਭਰਾਵਾਂ ਨੂੰ।
ਚੰਡੀਗੜ੍ਹ ਮੇਰੇ ਮੈਨੂੰ ਕੱਲ ਵੀ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ ਹੈ।
ਆਹੋ, ਅਸੀਂ ਦੱਸਿਆ ਨੀ ਮਾਂ ਨੂੰ,
ਹੁਣ ਉਹ ਉਹ ਹੀ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ?
ਮਰਵਾਇਆ ਸਿਆਸਤ ਨਾਲ।
ਤੁਹਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਅਹ, ਪੜ੍ਹਾਈ ਹੁੰਦੀ ਆ, ਅਹ, ਅਹ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਨੀ।
ਸਾਰੇ ਸੱਚ ਬੋਲ ਰਹੇ ਆ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅਮਿਤ ਅਗਨੀਹੋਤਰੀ। ਇਹ ਅੱਜ ਇੱਥੇ ਅਸੀਂ ਆਏ ਸੀਗੇ, ਇੱਥੇ ਧਰਨਾ ਲੱਗਿਆ ਹੋਇਆ ਸੀਗਾ। ਅਮ ਇੱਕ ਦੁਖਮਈ ਘਟਨਾ ਹੋਈ ਸੀਗੀ ਜਿਹਦੇ ਵਿੱਚ ਅ, ਜੱਗੂ ਭਗਵਾਨਪੁਰੀਆ ਜੀ ਦੀ ਮਾਤਾ ਦਾ ਤੇ ਉਹਨਾਂ ਦੇ ਇੱਕ ਰਿਸ਼ਤੇਦਾਰ ਦਾ ਕੱਲ ਮਰਡਰ ਹੋ ਗਿਆ ਸੀਗਾ। That is very unfortunate ਸੀਗੀ ਇਨਸੀਡੈਂਟ। ਉਹਦੇ ਵਿੱਚ ਪਿੱਛੇ ਇਹਨਾਂ ਨੇ ਅੱਜ ਧਰਨਾ ਲਗਾਇਆ ਸੀਗਾ ਤੇ ਇੱਕ ਕੰਪਲੇਂਟ ਕੱਲ ਇਹਨਾਂ ਨੇ ਦਿੱਤੀ ਸੀਗੀ against former minister Sukhjinder, deputy C M doctor Sukhjinder, sorry, Sukhjinder Singh Randhawa and his son, ਤੇ ਹੋਰ ਵੀ ਉਹਨਾਂ ਦੇ ਬ- ਨਾਮ ਲਿਖਾਏ ਸੀਗੇ। ਤੇ ਅੱਜ ਇੱਕ ਡੀਡੀਆਰ ਆਫਟਰ ਦਿਸ ਧਰਨਾ ਵਾਸ ਲੇਟ, ਇੱਕ ਜੀਡੀ ਨੰਬਰ ਛੱਬੀ ਅਠਾਈ ਛੇ ਪੱਚੀ ਦੇ ਵਿੱਚ ਇਹਨਾਂ ਨੇ ਕੱਟ ਦਿੱਤੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਅ, ਸਾਡੀ ਐਪਲੀਕੇਸ਼ਨ ਰਿਸੀਵ ਕਰ ਲਈ ਹੈ ਤੇ ਉਹਦੇ ਵਿੱਚ ਇਹਨਾਂ ਨੇ ਤਿੰਨ ਹਫ਼ਤੇ ਦਾ ਟਾਈਮ ਸਾਨੂੰ ਲਿਖ ਕੇ ਦਿੱਤਾ ਵੀ ਅਸੀਂ ਤਿੰਨ ਹਫ਼ਤੇ ਦੇ ਵਿੱਚ ਐਕਸ਼ਨ ਇਹਦੇ ਖਿਲਾਫ ਜੋ ਵੀ ਹੋਏਗਾ, ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਅਸੀਂ ਜੋ ਵੀ ਹੋਏਗਾ ਉਹਦਾ ਰਿਜ਼ਲਟ ਅਸੀਂ ਤੁਹਾਨੂੰ ਦੇ ਦਾਂਗੇ।
ਸਿਕਿਉਰਿਟੀ ਦੀ ਅ, ਗੱਲ ਚੱਲੀ ਹੈ ਤੇ ਜੇ ਨਹੀਂ ਦੇਣਗੇ ਕੋ- ਕੋਈ ਗੱਲ ਨਹੀਂ, we will head towards High Court ਜੇ ਸਾਨੂੰ ਨਾ ਮਿਲੀ, ਕਿਉਂਕਿ ਉਹਦੀ ਜਾਨ ਨੂੰ, ਦੇਖੋ, ਉਹਨਾਂ ਦੀ ਜਾਨ ਨੂੰ ਖਤਰਾ ਹੈ ਇਸ ਟਾਈਮ, ਕਿਉਂਕਿ ਉਹਨਾਂ ਦੇ ਅ, ਜਿਹੜੇ ਇੱਕੋ ਹੀ ਮ- ਸ- ਰਹਿ ਗਏ ਨੇ ਸਿਸਟਰ ਜਿਹੜੇ ਡਿਸੀਜ਼ਡ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ, ਗੈਂਗਵਾਰ ਹੋਣ ਦਾ ਇੱਕ ਡਰ ਹੈ। ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਇਸ ਟਾਈਮ ਜ਼ਰੂਰੀ ਹੈ, ਪ੍ਰੈਫਰੈਂਸ ਦੇ ਦੇਣੀ ਚਾਹੀਦੀ ਹੈ ਪੁਲਿਸ ਨੂੰ।
ਪਰਿਵਾਰ ਹੁਣ ਪੂਰੀ ਤਰ੍ਹਾਂ ਸਹਿਮਤ ਹੈ ਜੀ ਇਸ ਕਾਰਵਾਈ
Family is fully satisfied, family is fully satisfied, ਕਿਉਂਕਿ ਉਹਨਾਂ ਨੇ ਸਾਰਾ ਇਹ ਅ, ਪੁਲਿਸ ਨਾਲ ਗੱਲਬਾਤ ਕਰਕੇ, ਫਿਰ ਕਰਕੇ ਮੀਡੀਆ ਨਾਲ ਸਾਰਾ ਕੁਝ ਕਰਕੇ, ਮੀਡੀਆ ਦੇ ਸਾਹਮਣੇ ਅਸੀਂ ਤਾਂ ਹੀ ਇਹ ਦੇ ਰਹੇ ਹਾਂ।
ਦਾ ਟਾਈਮ ਦਿਓ, ਹਾਈਲਾਈਟਡ ਕੇਸ ਆ।
ਹਾਂ ਹਾਂ
ਸਾਨੂੰ ਇਹ ਚੀਜ਼ ਤੇ ਇੰਟੈਲੀਜੈਂਸ ਦੀਆਂ ਟੀਮਾਂ ਵਗੈਰਾ ਸਾਰੀਆਂ ਮੰਗਾਈਆਂ ਵਾ, ਸਾਨੂੰ ਇਹ ਚੀਜ਼ 'ਚ ਟਾਈਮ ਲੱਗਣਾ ਵਾ ਤੇ ਹਾਂ- ਉਹ ਸਾਨੂੰ ਉਹਨਾਂ ਟਾਈਮ ਦਿਓ।
ਹਾਂ।
ਚਲੋ ਸਾਨੂੰ ਇੱਕ ਯਕੀਨ ਦਵਾਇਆ ਵੀ ਅਸੀਂ ਤੁਹਾਡਾ ਕੰਮ।
ਤੁਹਾਡਾ ਕਿਹੜਾ ਰਿਸ਼ਤੇਦਾਰ ਸੀ ਤੁਹਾਡਾ?
ਮੇਰਾ ਰੀਅਲ ਬ੍ਰਦਰ ਹੈ ਕਰਨਦੀਪ ਸਿੰਘ, ਮੇਰੀ ਸਿਸਟਰ ਹੈ।
ਕਰਨ, ਠੀਕ ਹੈ।
ਹਲੇ ਤੱਕ ਤੇ ਚਲੋ ਆਏ ਆ, ਆਪਾਂ ਧਰਨਾ ਵੀ ਲਾਇਆ ਵਾ, ਸਾਨੂੰ ਸਵੇਰ ਦੇ ਬੈਠੇ ਤੁਹਾਡੇ ਸਾਹਮਣੇ ਹੀ ਆ। ਹਲੇ ਉਹਨਾਂ ਯਕੀਨ ਦਵਾਇਆ ਵੀ ਸਾਨੂੰ ਪੰਦਰਾਂ ਦਿਨ ਦਾ ਥੋੜਾ ਟਾਈਮ ਤੇ ਦਿਓ। ਤੇ ਜੇ ਲੈਟਰ ਦੇ ਵਿੱਚ ਸਰ ਤੁਹਾਨੂੰ ਕੋਈ ਗੱਲ ਨਹੀਂ, ਉਹਨਾਂ ਨੇ ਸਨੈਪ ਲਈ ਹੋਈ ਆ, ਉਹ ਤੁਹਾਨੂੰ ਆ- ਤੁਹਾਡੇ ਕੋਲ ਸਾਰਾ ਕੁਝ ਸਰਕੂਲੇਟ ਹੋ ਹੀ ਜਾਣਾ।
ਲੈਟਰ 'ਚ ਕੀ ਲਿਖਿਆ ਗਿਆ? ਹੁਣ ਧਰਨਾ ਖਤਮ ਕਰਤਾ ਜੀ? ਹੁਣ ਸੰਸਕਾਰ ਕਰ ਦਿੱਤਾ ਜਾਏ?
ਹਾਂਜੀ ਹਾਂਜੀ ਉਹਨਾਂ ਨੇ ਸਾਨੂੰ ਉਸ ਚੀਜ਼ ਨਹੀਂ ਨਹੀਂ ਤੁਹਾਨੂੰ ਉਹ ਜਿੱਦਾਂ ਉਹਨਾਂ ਦੇ ਪਰਿਵਾਰ ਦਾ ਹੋਏਗਾ।
ਤੁਹਾਡੇ ਬ੍ਰਦਰ ਦਾ ਤੁਹਾਡੇ ਬ੍ਰਦਰ ਦਾ ਤੁਸੀਂ ਸੰਸਕਾਰ ਕੱਲ੍ਹ ਕਰਨਾ?
ਹਾਂਜੀ ਸਰ, ਆਪਾਂ ਗੱਲ ਕਰਾਂਗੇ।
ਕੌਣ ਆ ਰਿਹਾ ਵਿਦੇਸ਼ ਤੋਂ? ਕੋਈ ਆ ਰਿਹਾ?
ਹਾਂਜੀ, ਮੇਰੇ ਬ੍ਰਦਰ ਹੈ, ਛੋਟਾ ਵਾ ਮੇਰਾ ਭਰਾ, ਅਸੀਂ ਉਹਦੇ ਕਰਕੇ ਲੱਗੇ ਹੋਏ ਆ।
ਉਹਦੇ ਲਈ ਵੀ ਕੋਈ ਉਹਦੇ ਲਈ ਵੀ ਕੋਈ ਸੁਰੱਖਿਆ ਮੰਗੀ ਤੁਸੀਂ ਪੁਲਿਸ ਤੋਂ?
ਹੁਣ ਧਰਨਾ ਖਤਮ?
ਨਹੀਂ, ਅਸੀਂ ਕੋਈ ਸੁਰੱਖਿਆ ਨਹੀਂ ਮੰਗੀ, ਕੋਈ ਨਹੀਂ ਹਾਲੇ ਤੱਕ ਮੰਗੀ। ਇਹਨਾਂ ਨੇ ਸਾਨੂੰ ਇੱਕ ਟਰਸਟ ਦਵਾਇਆ ਵੀ ਸਾਨੂੰ ਟਾਈਮ ਦਿਓ, ਅਸੀਂ ਇੰਨੇ ਦਿਨਾਂ ਵਿੱਚ ਤੁਹਾਨੂੰ ਕਾਰਵਾਈ ਕਰਕੇ ਦੱਸਾਂਗੇ। ਅਸੀਂ ਇਹਨਾਂ ਦੇ ਯਕੀਨ ਤੋਂ ਹੀ ਧਰਨਾ ਚੁੱਕਾਂਗੇ।
ਧੰਨਵਾਦ।
ਦਿੱਤਾ ਹੋਇਆ ਜੀ, ਸਾਨੂੰ ਕਾਗਜ਼ ਦੇ ਦਿੱਤਾ ਵਾ ਉਹਨਾਂ ਨੇ।
ਅੱਛਾ ਜੀ।
ਅਸੀਂ ਤੇ ਆਹ ਚੀਜ਼ ਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਇਹ ਚੀਜ਼ ਜਾਓ, ਉੱਠ ਗਏ, ਆਪਾਂ ਚੱਲੇ ਆ, ਬਸ ਖਤਮ ਗੱਲ ਆ।
ਸਵਾਰੀ ਸਾਹਿਬ ਹਾਂ।
ਤੇ ਆਹ ਚੀਜ਼ ਜਿਹੜੀ ਹੈ ਨਾ,
ਵੀ ਅਸੀਂ ਇੰਨੇ ਦਿਨਾਂ
ਹਾਂ,
ਇਹਦੇ ਨਾਲ ਸਾਨੂੰ ਵਿਸ਼ਵਾਸ ਦਿਵਾਤਾ ਵੀ ਜਾਓ ਤੇ ਕਾਰਵਾਈ ਹੋਊਗੀ, ਪੰਦਰਾਂ ਦਿਨਾਂ ਵਿੱਚ ਤੁਹਾਡਾ ਸਾਰਾ ਕੁਝ ਤੁਹਾਨੂੰ ਸਬੂਤ ਦੇਵਾਂਗੇ ਆਪਾਂ।
ਤੇ ਸਿਕਿਉਰਿਟੀ ਮਿਲੀ ਹੈ ਜੀ?
ਹਾਂਜੀ।
ਕਿੰਨੀ ਸਿਕਿਉਰਿਟੀ ਮਿਲੀ ਸੀ?
ਇਹ ਨਹੀਂ ਮੈਨੂੰ ਅਜੇ ਪਤਾ ਕਿੰਨੀ ਹੈ।
ਉਹ ਤੁਹਾਨੂੰ ਮਿਲੀ ਹੈ ਕਿ ਤੁਹਾਡੇ ਬੇਟੇ ਨੂੰ ਮਿਲੀ ਹੈ?
ਬੇਟਾ ਪਰ ਬੇਟਾ ਮੇਰਾ ਤੇ ਮੈਂ ਅਲੱਗ ਥੋੜੀ ਆ, ਮਾਂ ਪੁੱਤ ਹੀ ਆਪਾਂ ਆਹ ਜਾਂ ਬੇਟਾ ਅਲੱਗ ਹੋਏ ਤੇ ਆਪਾਂ ਇਕੱਠੇ ਹੀ ਆ।
ਹਾਂ, ਠੀਕ ਹੈ। ਤੇ ਹੁਣ ਧਰਨਾ ਖਤਮ ਕਰ ਦਿੱਤਾ ਗਿਆ ਜੀ?
ਤੇ ਆਹ ਚੀਜ਼। ਹਾਂਜੀ।
ਲਿਆਓ ਭਾਈ।
ਸੈਟੀਸਫਾਈ
ਜਾਂ ਫੇਰ ਲੋੜ ਪਊਗੀ ਤੇ ਫੇਰ ਲਾਵਾਂਗੇ।
ਹੁਣ ਤੱਕ ਦੀ ਕਾਰਵਾਈ ਤੋਂ ਪੁਲਿਸ ਦੀ ਸੈਟੀਸਫਾਈ ਤੁਸੀਂ ਤੁਹਾਨੂੰ?
ਹੁਣ ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਨੂੰ ਸਾਥ ਦਵਾਇਆ ਵਾ ਵੀ ਯਕੀਨ ਦਵਾਇਆ, ਉਸ ਹਿਸਾਬ ਨਾਲ ਤੇ ਸਾਨੂੰ ਸਹੀ ਲੱਗਦਾ ਵਾ।
ਭਾਜੀ, ਇਹ ਮੋਬਾਈਲ ਪਰੇ ਕਰੋ ਯਾਰ।
ਹਾਂ,
ਅੱਗੇ ਹੁਣ ਜੇ ਜਿਸ ਤਰ੍ਹਾਂ ਇਹ ਚੱਲਣਗੇ, ਸਹੀ ਚੱਲਣਗੇ, ਸਹੀ ਚੱਲਾਂਗੇ। ਜੇ ਬਾਅਦ ਦੇ ਵਿੱਚ ਸਾਨੂੰ ਖਰਾਬ ਕਰਦੇ ਆ, ਆਪਾਂ ਫੇਰ ਧਰਨਾ ਲਾਵਾਂਗੇ, ਆਪਾਂ ਫੇਰ ਤੁਹਾਨੂੰ ਬਿਆਨ ਦੇਵਾਂਗੇ।
ਧੰਨ ਹਾਂ
ਹੋਇਆ ਉਹਨਾਂ ਨੇ ਆਪ ਜਿਹੜਾ ਜਾਮ ਲਾਇਆ ਸੀ, ਉਹਨਾਂ ਦੇ ਐ- ਉਹ ਜਿਹੜੀ ਅਸੀਂ ਐਫ ਆਈ ਆਰ ਦਰਜ ਕੀਤੀ ਆ ਇੱਕ ਸੌ ਪਚਾਸੀ, ਉਹਦੇ ਨਾਲ ਸੈਟੀਸਫਾਈ ਹੋਇਆ।
ਹਾਂ
ਜਿਹੜੀ ਉਹ ਐਪਲੀਕੇਸ਼ਨ ਦਾ ਬਾਰ-ਬਾਰ ਪਾ ਰਹੇ ਆ, ਉਹਦਾ ਜਿਹੜਾ ਆ ਉਹ ਉਹ- ਉਹਦੇ ਵਿੱਚ ਹੀ ਕਰਕੇ ਇੱਕ ਸੌ ਪਚਾਸੀ ਦੇ ਵਿੱਚ ਜਿਹੜਾ ਮੁਕੱਦਮਾ, ਉਹਦੇ ਚ ਉਹਦੀ ਇਨਕੁਆਇਰੀ ਕਰਕੇ ਜੋ ਵੀ ਹੋਏਗਾ ਉਹ।
ਹਾਂ, ਤੇ ਸਿਕਿਉਰਿਟੀ ਕਿੰਨੀ ਦਿੱਤੀ ਗਈ ਜੀ ਇਹਨਾਂ ਨੂੰ?
ਇਹਨਾਂ ਨੂੰ ਫਿਲਹਾਲ ਤਾਂ ਦੋ ਬੰਦੇ ਦਿੱਤੇ, ਉਹ ਜ਼ਰੂਰੀ ਹੈ।
ਦੋ ਬੰਦੇ। ਹਾਂ।